ਕਪੂਰਥਲਾ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ। ਕੈਨੇਡਾ ਤੋਂ ਆਈ ਔਰਤ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਭੀੜ ਵਾਲੇ ਬਾਜ਼ਾਰ ਦੇ ਰਸਤੇ ਸੀਨਪੁਰਾ ਵਿੱਚ ਚਾਲੀ ਸਾਲ ਦੀ ਮਹਿਲਾ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਗਈ। ਮ੍ਰਿਤਕ ਮਹਿਲਾ ਦੀ ਪਹਿਚਾਣ ਹੇਮਪ੍ਰੀਤ ਕੌਰ ਉਰਫ ਹੇਮਾ ਦੇ ਰੂਪ 'ਚ ਹੋਈ ਹੈ। ਇੱਕ ਮਹੀਨੇ ਪਹਿਲਾਂ ਹੀ ਹੇਮਪ੍ਰੀਤ ਕੈਨੇਡਾ ਤੋਂ ਵਾਪਸ ਆਈ ਸੀ। ਘਟਨਾ ਅਨੁਸਾਰ ਦੁਪਹਿਰ ਦੇ ਸਮੇਂ ਦੋ ਅਣਪਛਾਤੇ ਲੋਕ ਮੋਟਰਸਾਈਕਲ ਤੇ ਆਏ ਤੇ ਘਰ ਵਿੱਚ ਵੜ ਕੇ ਹੇਮਪ੍ਰੀਤ ਕੌਰ ਨੂੰ ਗੋਲੀ ਮਾਰ ਦਿੱਤੀ। ਘਰ ਵਿੱਚ ਰਹਿਣ ਵਾਲੀ ਇੱਕ ਬਜ਼ੁਰਗ ਔਰਤ ਨੇ ਦੱਸਿਆ ਕਿ ਕੁਝ ਲੋਕ ਜ਼ਬਰਦਸਤੀ ਘਰ 'ਚ ਵੜੇ ਤੇ ਉਸ ਤੋਂ ਬਾਅਦ ਗੋਲੀਆਂ ਚੱਲਣ ਦੀ ਆਵਾਜ਼ ਆਈ। ਪੁਲਿਸ ਅਨੁਸਾਰ ਕੁੱਲ ਚਾਰ ਗੋਲੀਆਂ ਚੱਲੀਆਂ ਨੇ। ਇਹਨਾਂ ਵਿੱਚੋਂ ਇੱਕ ਗੋਲੀ ਹੇਮਾ ਨੂੰ ਮਾਰੀ ਗਈ ਤੇ ਤਿੰਨ ਹਵਾਈ ਫਾਇਰ ਹੋਏ ਨੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ। ਦੱਸ ਦਈਏ ਕਿ ਹੇਮਪ੍ਰੀਤ ਕੌਰ ਦਾ ਪਤੀ ਤੇ ਬੇਟਾ ਕੈਨੇਡਾ ਵਿੱਚ ਹੈ। ਅਚਾਨਕ ਹੋਈ ਵਾਰਦਾਤ ਨਾਲ ਸਭ ਪਰੇਸ਼ਾਨੀ 'ਚ ਨੇ, ਜਦਕਿ ਪੁਲਿਸ ਦਾ ਕਹਿਣਾ ਹੈ ਕਿ ਜਲਦ ਆਰੋਪੀ ਗ੍ਰਿਫਤਾਰ ਹੋ ਜਾਣਗੇ।
ਜੀ, ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀਗੀ ਕਿ ਆਹ ਜਿਹੜਾ ਮੁਹੱਲਾ ਹੈਗਾ ਆ, ਇੱਥੇ ਕਿਸੇ ਅ, ਘਰ ਦੇ ਅੰਦਰ ਵੜ ਕੇ ਫਾਇਰ ਹੋਇਆ ਤੇ ਮੌਕੇ ਤੇ ਜਿਹੜੇ ਹੈਗੇ ਐਸਐਚਓ ਸਿਟੀ ਤੇ ਮੈਂ ਜਿਹੜਾ ਹੈਗਾ ਡੀਐਸਪੀ ਕਪੂਰਥਲਾ ਇੱਥੇ ਮੌਕੇ ਤੇ ਪਹੁੰਚੇ ਸੀਗੇ ਤੇ ਜਿੱਥੇ ਸਾਨੂੰ ਪਤਾ ਲੱਗਿਆ ਕਿ ਜਿਹੜਾ ਇੱਥੇ ਇੱਕ ਲੜਕੀ ਹੈਗੀ ਹੈ ਹੇਮਪ੍ਰੀਤ ਕੌਰ ਉਰਫ ਹੇਮਾ, ਉਹ ਅੰਦਰ ਘਰ ਦੇ ਵਿੱਚ ਇਕੱਲੀ ਸੀਗੀ ਤੇ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ ਸੀਗੇ ਤੇ ਉਹਨਾਂ ਨੂੰ ਇੱਕ ਬੰਦਾ ਅੰਦਰ ਵੜ ਕੇ ਤੇ ਗੋਲੀ ਮਾਰ ਕੇ ਉੱਥੋਂ ਨਿਕਲ ਗਿਆ।
ਇਹ ਲੜਕੀ ਦਾ ਕੀ ਮਤਲਬ ਕਿ ਕਹਿ ਲਓ ਕਿ ਹੈਗਾ ਜਿਹੜਾ ਕਿ ਕੀ ਮਤਲਬ ਕਿ ਨਾਮ ਸੀ ਤਾਂ ਕਿੱਥੋਂ ਆਈ ਸੀ ਤਾਂ ਕੀ ਮਤਲਬ ਕਿ
ਲੜਕੀ ਹੇਮਪ੍ਰੀਤ ਕੌਰ ਹੈਗੀ ਹੈ, ਇਹ ਵਾਈਫ ਆਫ ਪਰਮਿੰਦਰ ਸਿੰਘ ਹੈਗੀ ਹੈ ਤੇ ਡਾਈਵੋਰਸੀ ਹੈਗੀ ਹੈ। ਇਹਦੀ ਉਮਰ ਚਾਲੀ ਇਅਰਸ ਦੀ ਹੈਗੀ ਹੈ ਤੇ ਬਾਕੀ ਐਫ ਆਈ ਆਰ ਆਪਾਂ ਦਰਜ ਕਰ ਰਹੇ ਤੇ ਇਨਵੈਸਟੀਗੇਸ਼ਨ।
ਮਹੱਲੇ ਵਾਲੇ ਦਾ ਕਹਿਣਾ ਮਹੱਲੇ ਵਾਲੇ ਦਾ ਕਹਿਣਾ ਕਿ ਇਹ ਸਵੇਰ ਤੋਂ ਕੁਛ ਦੋ ਬੰਦੇ ਇਹਨਾਂ ਤੋਂ ਅਹ, ਰੈਕੀ ਕਰ ਰਹੇ ਸੀ ਤੇ ਜਦੋਂ ਸਾਰਾ ਮਾਮਲਾ ਆਇਆ ਤਾਂ ਉਸ ਬਾਰੇ ਕੋਈ ਕੋਈ ਪਹਿਚਾਣ ਹੋਈ ਹੈ?
ਸਰ, ਇਹਨਾਂ ਇਹਨਾਂ ਦੇ ਘਰਦਿਆਂ ਦਾ ਕਹਿਣਾ ਕਿ
ਨਹੀਂ, ਹਜੇ ਤੱਕ ਕੋਈ ਅਣਪਛਾਤੇ ਬੰਦੇ ਹੀ ਹੈਗੇ ਆ, ਮੋਟਰਸਾਈਕਲ ਤੇ ਆਏ ਸੀਗੇ। ਬਾਕੀ ਆਪਾਂ ਜਿਹੜਾ ਹੈਗਾ ਹੋਰ ਇਨਫੋਰਮੇਸ਼ਨ ਗੈਦਰ ਕਰਕੇ ਤੇ ਟੋਟਲ ਚਾਰ ਚਲੀਆਂ, ਤਿੰਨ ਅੰਦਰ ਚਲੀਆਂ ਤੇ ਇੱਕ ਬਾਹਰ।
ਟੋਟਲ ਕਿੰਨੇ ਇਹ ਗੋਲੀ ਚੱਲੀ ਆ ਵਾ?
ਜਦੋਂ ਬੰਦੇ ਨੇ ਇਥੋਂ ਉਹਨੇ ਮਤਲਬ ਉਹਨੂੰ ਅਹ, ਬੰਦੇ ਨੇ ਇਥੋਂ ਜਿਹੜੇ ਬਾਹਰਲਾ ਜਿਹੜਾ ਇੱਕ ਬੰਦਾ ਸੀਗਾ ਮੁਹੱਲੇ ਦਾ, ਉਹਨੇ ਗੇਟ ਬੰਦ ਕਰਕੇ ਇਹਨੂੰ ਕੋਸ਼ਿਸ਼ ਕੀਤੀ ਸੀਗੀ, ਬਟ ਉਹ ਅਹ, ਹਵਾ ਵਿੱਚ ਫਾਇਰ ਕਰਕੇ ਨਿਕਲ ਗਏ।
ਸਰ, ਇਹ ਕਿੰਨੇ ਕੁ ਵਜੇ ਦੀ ਘਟਨਾ ਹੈ? ਸਰ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ
ਇਹ ਚਾਰ ਕੁ ਵਜੇ ਦੀ ਗੱਲ।
ਸਰ, ਕਿਸੇ ਦੇ ਸ਼ੱਕ ਵਗੈਰਾ?
ਨਹੀਂ, ਹਜੇ ਤੱਕ ਤੇ ਕੋਈ ਸ਼ੱਕ ਨਹੀਂ ਸਰ।
ਪੁਲਿਸ ਦੀ ਇਨਵੈਸਟੀਗੇਸ਼ਨ ਚ ਕੀ ਕਹਿ ਲਓ ਕਿ ਮੌਕੇ ਤੇ ਕੀ ਪ੍ਰੂਫ ਮਿਲੇ ਤੇ ਕੀ?
ਦੇਖੋ, ਹਜੇ ਤੇ ਪ੍ਰੀਲਿਮਿਨਰੀ ਸਟੇਜ ਹੈਗੀ ਆ, ਇੰਨੀ ਛੇਤੀ ਕਹਿਣਾ ਮੁਸ਼ਕਿਲ ਹੈਗਾ ਆ।
ਹਾਂ।
ਬਾਕੀ ਆਪਾਂ ਪਰਚਾ ਦਰਜ ਕਰਕੇ ਆਪਾਂ ਟੀਮ ਸਾਡੀ ਰੈਡੀ ਹੈਗੀ ਆ ਤੇ ਜਿਹੜੇ ਦੋਸ਼ੀ ਹੈਗੇ ਜਲਦ ਤੋਂ ਜਲਦ ਆਪਾਂ ਕਾਬੂ।
ਸਰ, ਇਹ ਸੀਸੀਟੀਵੀ ਵਗੈਰਾ ਖੰਗਾਲ ਰਹੇ?
ਨਹੀਂ, ਹਜੇ ਤੱਕ ਕੋਈ ਸੀਸੀਟੀਵੀ ਫੁਟੇਜ ਸਾਨੂੰ ਮਿਲੀ ਨਹੀਂ ਹੈਗੀ ਆ ਤੇ ਜੇ ਕੋਈ ਇਦਾਂ ਦੀ ਹੋਊਗੀ ਤਾਂ ਤੁਹਾਨੂੰ ਮੈਂ ਸ਼ੇਅਰ ਕੀਤਾ ਜਾਊਗਾ।
ਹਾਂ।
Thank you.
ਠੀਕ।